ਬੀਤੀ ਦੇਰ ਰਾਤ ਅਣਪਛਾਤੇ ਵਿਅਕਤੀਆਂ ਨੇ ਇੱਕ ਮੈਡੀਕਲ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾ ਲਿਆ। ਇਹਨਾਂ ਚੋਰਾਂ ਨੇ ਦੁਕਾਨ ਦੇ ਅੰਦਰੋਂ ਤੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਇੱਕ ਲਾਇਸੈਂਸੀ ਰਿਵਾਲਵਰ ਲੈ ਕੇ ਫਰਾਰ ਹੋ ਗਏ। ਸੀਸੀਟੀਵੀ ਦੀਆਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਚੋਰ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਦੁਕਾਨ ਦੇ ਅੰਦਰੋਂ ਦਾਖਲ ਹੋ ਕੇ ਇਹ ਉੱਥੇ ਪਿਆ ਕੈਸ਼ ਅਤੇ ਲਾਇਸੈਂਸੀ ਰਿਵਾਲਵਰ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਦੁਕਾਨ ਦਾ ਸ਼ਟਰ ਜੋ ਕਿ ਟੁੱਟਾ ਪਿਆ ਹੈ ਅਤੇ ਇਸ ਸੰਬੰਧੀ ਦੁਕਾਨਦਾਰ ਨੇ ਪੁਲਿਸ ਨੂੰ ਵੀ ਸ਼ਿਕਾਇਤ ਦੇ ਦਿੱਤੀ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਵੀਡੀਓ ਖੰਗਾਲੀ ਜਾ ਰਹੀ ਹੈ ਤੇ ਇਹਨਾਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੁਕਾਨਦਾਰ ਨੇ ਦੱਸਿਆ ਹੈ ਉਹ ਉਸ ਦੀ ਇੱਕ ਮੈਡੀਕਲ ਦੀ ਦੁਕਾਨ ਹੈ ਜੋ ਮੋਗਾ ਦੇ ਬੇਅੰਤ ਨਗਰ ਵਿਖੇ ਹੈ ਅਤੇ ਉਸ ਨੂੰ ਕਿਸੇ ਨੇ ਸਵੇਰੇ ਸੂਚਨਾ ਦਿੱਤੀ ਕਿ ਤੁਹਾਡੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਨੇ। ਜਦੋਂ ਉਹ ਦੁਕਾਨ ਦੇ ਅੰਦਰ ਆ ਕੇ ਸੀਸੀਟੀਵੀ ਕੈਮਰੇ ਦੇਖਦਾ ਹੈ ਤਾਂ ਉਸ ਵਿੱਚ ਦੋ ਅਣਪਛਾਤੇ ਵਿਅਕਤੀ ਦੁਕਾਨ ਦਾ ਸ਼ਟਰ ਤੋੜ ਰਹੇ ਸਨ ਅਤੇ ਦੁਕਾਨ 'ਚ ਪਿਆ ਤੀਹ ਹਜ਼ਾਰ ਰੁਪਏ ਜੋ ਕਿ ਉਹ ਲੈ ਕੇ ਫਰਾਰ ਹੋ ਗਏ ਅਤੇ ਇੱਕ ਲਾਇਸੈਂਸੀ ਰਿਵਾਲਵਰ ਵੀ ਮੌਕੇ ਤੋਂ ਲੈ ਕੇ ਫਰਾਰ ਹੋ ਚੁੱਕੇ ਨੇ।
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ, ਮੇਰਾ ਮੈਡੀਕਲ ਸਟੋਰ ਹੈ। ਇਹ ਨਾ ਮੇਰਾ ਬੇਅੰਤ ਨਗਰ 'ਚ ਗਲੀ ਨੰਬਰ ਸੱਤ ਦੇ ਬਾਹਰ ਮੈਡੀਕਲ ਸਟੋਰ ਹੈ ਅਤੇ ਮਗਰਲੇ ਪਾਸੇ ਗਲੀ 'ਚ ਨਾਲ ਮੇਰਾ ਘਰ ਹੈ। ਸਵੇਰੇ ਤਕਰੀਬਨ ਪੰਜ ਕੁ ਵਜੇ ਕਿਸੇ ਸੈਰ 'ਤੇ ਜਾਂਦੇ ਰਾਹਗੀਰ ਨੇ ਸਾਨੂੰ ਮਤਲਬ ਘਰੇ ਕਿਹਾ ਵੀ ਤੁਹਾਡੇ ਸ਼ਟਰ ਟੁੱਟੇ ਹੋਏ ਆ, ਅਤੇ ਜਦੋਂ ਮੈਂ ਆ ਕੇ ਵੀ ਨਾਲ ਦਾ ਦੂਜਾ ਸ਼ਟਰ ਖੋਲ੍ਹ ਕੇ ਅੰਦਰ ਸੀ ਸੀ ਟੀ ਵੀ ਚੈੱਕ ਕੀਤਾ ਅਤੇ ਮੈਂ ਦੇਖਿਆ ਵੀ ਕੋਈ ਦੋ ਚੋਰ ਸੀ ਅੰਦਰ। ਫਿਰ ਮੈਂ ਦੇਖਿਆ ਤਾਂ ਮੇਰੇ ਨਾ ਗੱਲੇ ਟੁੱਟੇ ਹੋਏ ਸੀ, ਜਿਨ੍ਹਾਂ ਦੇ ਵਿੱਚ ਨਗਦੀ ਪਲੱਸ ਮੇਰਾ ਲਾਇਸੈਂਸੀ ਹਥਿਆਰ ਵੀ ਸੀ, ਉਹ ਚੋਰੀ ਹੋਇਆ ਹੋਇਆ ਸੀ।
ਕਿੰਨੀ ਕੁ ਨਗਦੀ ਸੀ ਗੱਲਿਆਂ ਦੇ ਵਿੱਚ?
ਨਗਦੀ ਐਸਟੀਮੇਟ ਪੱਚੀ ਤੀਹ ਹਜ਼ਾਰ ਇੱਕ ਗੱਲੇ ਵਿੱਚ ਸੀਗਾ ਜੀ ਦੁਕਾਨ ਦੇ, ਅਤੇ ਇੱਕ ਮੇਰਾ ਮੰਦਰ ਵਾਲਾ ਗੱਲਾ ਸੀਗਾ ਜਿੱਥੇ ਬਾਬੇ ਨੂੰ ਮੱਥਾ ਟੇਕੀਦਾ ਆਪਾਂ ਡੇਲੀ, ਸੱਤ ਅੱਠ ਹਜ਼ਾਰ ਦੇ ਕਰੀਬ ਹੋਊਗਾ।
ਜਿਹੜਾ ਤੁਸੀਂ ਕਹਿ ਰਹੇ ਹੋ ਲਾਇਸੈਂਸੀ ਹਥਿਆਰ ਤੁਹਾਡਾ ਸੀ, ਉਹ ਆਪਦਾ ਸੀਗਾ?
ਜੀ ਸਰ, ਮੇਰਾ ਸੀ।
ਪਤਾ ਕਿਵੇਂ ਲੱਗਿਆ ਤੁਹਾਨੂੰ ਸਾਰਾ ਵੀ ਇਹ ਤੁਹਾਡੀ ਚੋਰੀ ਹੋਈ ਹੈ ਤੇ ਕਿਹਨੇ ਦੱਸਿਆ ਜੀ ਤੁਹਾਨੂੰ ਇਹ?
ਇਹ ਕਿਸੇ 'ਤੇ ਮਤਲਬ ਸੈਰ 'ਤੇ ਜਾਂਦੇ ਨੇ ਦੱਸਿਆ ਸੀ, ਅਤੇ ਜਦੋਂ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਮੇਰਾ ਸਮਾਨ ਸਾਰਾ ਖਿਲਰਿਆ ਪਿਆ ਸੀ, ਦਰਾਜ ਦਰੂਜ ਡਿੱਗੇ ਪਏ ਸੀ ਤੋੜ ਕੇ। ਉਦੋਂ ਮੈਨੂੰ ਪਤਾ ਲੱਗਿਆ ਵੀ ਜਿਹੜੇ ਦਰਾਜ ਵਿੱਚ ਮੇਰਾ ਰਿਵੋਲਵਰ ਸੀ ਉਹ ਵੀ ਦਰਾਜ ਖਿਲਰਿਆ ਪਿਆ ਸੀ, ਪਲੱਸ ਰਿਵੋਲਵਰ ਹੈ ਨਹੀਂ ਸੀ ਵਿੱਚ।
ਕੋਈ ਪਹਿਚਾਣ ਹੋ ਸਕੀ ਬੰਦਿਆਂ ਦੀ?
ਨਹੀਂ ਸਰ, ਮੌਕੇ 'ਤੇ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਸੀ ਅਤੇ ਕੈਮਰੇ ਦੀ ਤਫਤੀਸ਼, ਦੁਕਾਨ 'ਤੇ ਮੇਰੀ ਸੀ ਸੀ ਟੀ ਵੀ ਲੱਗੇ ਆ, ਉਹ ਮੁਲਾਜ਼ਮ ਤਫਤੀਸ਼ ਕਰ ਰਹੇ ਆ।
ਦੇਖੋ, ਅੱਜ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਕਿ ਵੀਕੇ ਮੈਡੀਕਲ ਸਟੋਰ ਆ ਬੇਅੰਤ ਨਗਰ ਗਲੀ ਨੰਬਰ ਸੱਤ ਤੇ ਰੇਲਵੇ ਲਾਈਨ ਦੇ ਨਾਲ ਹੈ, ਵੀ ਇੱਥੇ ਇੱਕ ਦੋ ਅਨਨੋਨ ਪਰਸਨ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜੇ ਆ ਤੇ ਉਹਦੇ ਤੋਂ ਦੁਕਾਨ ਦੇ ਅੰਦਰੋਂ ਕੁਝ ਸਮਾਨ ਉਹਦਾ ਜੇ ਚੋਰੀ ਕਰਕੇ ਲੈ ਗਏ।
ਸਰ, ਕਿੰਨੇ ਕੁ ਨਗਦੀ ਔਰ ਕੀ ਕੁਝ ਲੈ ਗਏ ਆ?
ਦੇਖੋ, ਦੁ- ਦੁਕਾਨਦਾਰ ਦੇ ਦੱਸਣ ਮੁਤਾਬਕ ਜਿਹੜਾ ਉਹਦੇ ਗੱਲੇ, ਇੱਕ ਗੱਲੇ ਦੇ ਵਿੱਚੋਂ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਉਹਦੀ ਨਗਦੀ ਲੈ ਗਏ ਤੇ ਇੱਕ ਉਹਦਾ ਕੋਈ ਮੰਦਰ ਵਾਸਤੇ ਉਹਨੇ ਕੋਈ ਲਾਇਆ ਸੀ ਆਪਣਾ ਗੱਲਾ, ਉਹਦੇ ਵਿੱਚੋਂ ਅੱਠ ਦਸ ਰੁਪਏ, ਦਸ ਹਜ਼ਾਰ ਰੁਪਈਆ ਕਹਿੰਦੇ ਉਹਦੇ ਵਿੱਚੋਂ ਲੈ ਗਏ। ਇੱਕ ਇੱਕ ਇਹਦਾ ਲਾਇ- ਲਾਇਸੈਂਸੀ ਰਿਵਾਲਵਰ ਸੀ ਬੱਤੀ ਬੋਰ ਤੇ ਪੰਜ ਰੌਂਦ, ਜੋ ਕਿ ਇਹਨੇ ਦਰਾਜ ਵਿੱਚ ਰੱਖਿਆ, ਉਹ ਲੈ ਉਹ ਲੈ ਗਏ।
ਸਰ, ਕਿੱਦਾਂ ਦੀ ਹੁਣ ਫਰਦਰ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਦੇਖੋ, ਇਹ ਮੌਕੇ ਤੇ ਪੁੱਜੇ ਆ, ਡੀਐਸਪੀ ਸਾਹਿਬ ਸ੍ਰੀ ਰਵਿੰਦਰ ਸਿੰਘ ਡੀਐਸਪੀ ਸਿਟੀ ਵੀ ਮੌਕਾ ਪਰ ਆਏ ਨੇ ਤੇ ਫੋਰੈਂਸਿਕ ਟਾਈਮ ਵੀ ਤੇ ਟੀਮ ਵੀ ਆਈ ਤੇ ਮੈਂ ਅਸੀਂ ਕੈਮਰੇ ਜਿਹੜੇ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰੇ ਖੰਗਾਰ ਰਹੇ ਹਾਂ ਤੇ ਜੋ ਵੀ ਪ- ਕਾਰ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਕੋਈ ਪਹਿਚਾਣ ਤਾਂ ਨਹੀਂ ਹੋ ਸਕੀ ਇਹਨਾਂ ਦੀ ਸੀਸੀਟੀਵੀ ਦੇ ਵਿੱਚ?
ਨਹੀਂ ਜੀ, ਅਜੇ ਤੱਕ ਕੋਈ ਨਹੀਂ, ਕਰ ਰਹੇ ਤਫਤੀਸ਼।